ਸਰ, ਸਬਜ਼ੀ ਇਸ ਵਾਰੀ ਅੱਗੇ ਹਰ ਸਾਲ ਮਹਿੰਗੀ ਹੁੰਦੀ ਹੈ, ਲੇਕਿਨ ਇਸ ਵਾਰੀ ਇੱਕ ਮਹੀਨਾ ਹੀ ਪਹਿਲੇ ਐਡਵਾਂਸ ਹੀ ਮਹਿੰਗੀ ਹੋ ਗਈ ਹੈ। ਪਿੱਛੇ ਰਸਤੇ ਰੁਸਤੇ ਹਿਮਾਚਲ ਦੇ ਸਾਰੇ ਬੰਦ ਹੋਏ ਪਏ ਆ, ਸਬਜ਼ੀ ਕੋਈ ਆਈ ਨਹੀਂ ਕਰਦੀ। 70-80 ਰੁਪਏ ਕਿਲੋ ਘੀ ਹੈ, 120 ਰੁਪਏ ਕਿਲੋ ਮਟਰ ਹੈ, 80-100 ਰੁਪਏ ਕਿਲੋ ਭਿੰਡੀਆਂ, 60 ਰੁਪਏ ਕਿਲੋ ਫਿਲਹਾਲ ਟਮਾਟਰ ਹੈ। ਟਮਾਟਰ ਵੀ ਇੱਕ ਦੋ ਦਿਨ ਚ ਮਹਿੰਗਾ ਹੋ ਜਾਣਾ ਜੀ ਹੋਰ।
ਤੇ ਇਹਦੇ ਵਿੱਚ ਗਾਹਕ ਦਾ ਵੀ ਫਰਕ?
100, 120 ਰੁਪਏ। ਗਾਹਕ ਵਿਚਾਰਾ ਕੀ ਕਰੇਗਾ ਜੀ? ਗਾਹਕ ਨੂੰ ਸਬਜ਼ੀ ਨਹੀਂ ਮਿਲੇਗੀ ਬਾਜ਼ਾਰੋਂ ਤਾਂ ਉਹਨੇ ਤਾਂ ਲੈਣੀ ਹੈ ਵਿਚਾਰੇ ਨੇ, ਥੋੜੀ ਲੈ ਜਾਏਗਾ, ਲੈ ਕੇ ਤੇ ਜਾਣੀ ਹੈ ਉਹਨੇ। ਦਾਲਾਂ ਕਿਹੜੀਆਂ ਸਸਤੀਆਂ ਹੈਗੀਆਂ, ਸਬਜ਼ੀਆਂ ਉਸ ਤੋਂ ਵੀ ਮਹਿੰਗੀਆਂ ਹੈਗੀਆਂ, ਮਸਾਲੇ ਹੋਰ ਮਹਿੰਗੇ ਹੋ ਗਏ। 100 ਰੁਪਏ ਕਿਲੋ ਮਿਰਚ ਹੈਗੀ ਹੈ, 120-30 ਰੁਪਏ ਕਿਲੋ ਅਦਰਕ, 150 ਰੁਪਏ ਕਿਲੋ ਲਸਣ ਹੈਗਾ।
ਕਿਆ ਲੱਗਦਾ ਕਿ ਇਹ ਘਰ ਦੀ ਰਸੋਈ ਤੇ ਫਰਕ ਪਏਗਾ?
ਸਰ ਜੀ, ਪੂਰਾ ਪੂਰਾ ਫਰਕ ਪੈਣਾ ਜੀ। ਕੋਈ ਮਾੜੇ ਤੋਂ ਮਾੜਾ ਬੰਦਾ ਵੀ ਲੈਣ ਆ ਜਾਏ ਕੋਈ ਸਬਜ਼ੀ ਤੇ 150-200 ਰੁਪਏ ਦਾ ਆਉਂ ਬਣ ਜਾਂਦਾ ਤੇ ਪਤਾ ਵੀ ਨਹੀਂ ਲੱਗਦਾ ਸਬਜ਼ੀ ਪਾਈ ਕੀ ਉਹਦੇ ਲਿਫਾਫੇ 'ਚ।
ਕਹਿਣਾ ਜੀ, ਹਰ ਸਾਲ ਦੀ ਤਰ੍ਹਾਂ ਬਰਸਾਤ ਵਿੱਚ ਹਰ ਸਾਲ ਮਹਿੰਗਾ ਹੀ ਹੁੰਦਾ। ਸੌਦਾ ਘਟ ਜਾਣਾ, ਸੜ ਜਾਂਦਾ ਕਿਸਾਨਾਂ ਦੇ ਸੌਦੇ, ਸਬਜ਼ੀ ਸਾਰੀ ਸੜ ਜਾਂਦੀ ਹੈ ਖੇਤਾਂ ਵਿੱਚ, ਉਸ ਕਾਰਨ ਫਿਰ ਉਹ ਥੋੜਾ ਜਿਹਾ ਮਹਿੰਗਾ ਹੋ ਜਾਂਦਾ।
ਤੇ ਜਿਹੜੀ ਸਬਜ਼ੀ ਆ, ਹੁਣ ਕਿੱਥੋਂ ਕਿੱਥੋਂ ਆ ਰਹੀ ਹੈ ਜੀ?
ਇਹ ਹਿਮਾਚਲ ਦੀ, ਜ਼ਿਆਦਾਤਰ ਹਿਮਾਚਲ ਦੀ ਸਬਜ਼ੀ ਹੈ।
ਤੇ ਪੰਜਾਬ ਦੇ ਵਿੱਚ ਜਿਹੜੀ?
ਪੰਜਾਬ ਦੇ ਵਿੱਚ ਨਹੀਂ, ਜਾਂ ਇੱਧਰੋਂ ਯੂਪੀ ਆਉਂਦੀ ਹੈ, ਦਿੱਲੀਓਂ ਗੱਡੀਆਂ ਆਉਂਦੀਆਂ, ਜਾਂ ਪਰਵਲ ਹੋ ਗਿਆ, ਡਰਮ ਸਟਿਕ ਹੋ ਗਈ, ਆਮਲਾ ਹੋ ਗਿਆ, ਕਕੋੜਾ ਹੋ ਗਿਆ, ਇਸ ਤਰ੍ਹਾਂ ਸੌਦੇ ਬਾਹਰੋਂ ਆਉਂਦੇ, ਬਾਕੀ ਹਿਮਾਚਲ ਤੋਂ ਆ ਰਹੀ ਸਬਜ਼ੀ।
ਕਿਹੜੀ ਕਿਹੜੀ ਸਬਜ਼ੀ ਹੈ ਜਿਹੜੀ ਮਹਿੰਗੀ ਜਿਹੜੀ?
ਸਾਰੀਆਂ ਹੀ ਟੋਟਲ ਤਕਰੀਬਨ ਮਹਿੰਗੀਆਂ ਹੀ ਆ। ਬਰਸਾਤ ਦੇ ਕਾਰਨ ਮਹਿੰਗੀ, ਹਰ ਸਾਲ ਤਰ੍ਹਾਂ ਹਰ ਸਾਲ ਮਹਿੰਗੀਆਂ ਹੁੰਦੀਆਂ।
ਸਰ, ਗੱਲ ਇਹ ਹੈ ਕਿ ਸਬਜ਼ੀਆਂ ਇੰਨੀਆਂ ਕੁ ਮਹਿੰਗੀਆਂ ਹੋ ਗਈਆਂ ਵੀ ਸਾਡੀ ਪਹੁੰਚ ਤੋਂ ਦੂਰ ਹੋ ਰਹੀਆਂ, ਕਿਉਂਕਿ ਜਿਹੜੀ ਪਹਿਲੇ ਸਬਜ਼ੀ ਕੋਈ 10 ਰੁਪਏ ਕਿਲੋ ਸੀ, ਅੱਜ ਉਹੀ ਸਬਜ਼ੀ 100 ਰੁਪਏ ਕਿਲੋ ਵਿਕ ਰਹੀ ਹੈ। ਤੇ ਇਸ ਕਰਕੇ ਅਸੀਂ ਇੱਥੇ ਰੋਜ਼ ਹੀ ਹੁਣ ਦੋਨੇ ਗਿੱਲੀਆਂ ਸਬਜ਼ੀਆਂ ਬਣਾ ਰਹੇ ਹਾਂ। ਤੇ ਇੱਥੋਂ ਦੀ ਨਹੀਂ ਗੱਲ ਅਸੀਂ ਕਹਿ ਰਹੇ, ਆਪਾਂ ਸਮਾਜ ਦੀ ਗੱਲ ਕਰੀਏ, ਜਿਹੜੇ ਗਰੀਬ ਲੋਕ ਹੈ ਉਹਨਾਂ ਦੇ ਇਸ ਚੀਜ਼ ਦਾ ਬੜਾ ਅਸਰ ਪੈ ਰਿਹਾ ਵੀ ਉਹਨਾਂ ਦੇ ਘਰ ਵਿੱਚ ਕੋਈ ਸੁੱਕੀ ਸਬਜ਼ੀ ਨਹੀਂ ਇਸ ਲਈ ਬਣ ਰਹੀ, ਕਿਉਂਕਿ ਉਹਦੀ ਪਹੁੰਚ ਤੋਂ ਬਾਹਰ ਹੈ। ਕੋਈ ਵੀ ਚੀਜ਼ ਲੈ ਲਓ, 50-60 ਰੁਪਏ ਕਿਲੋ, 100 ਰੁਪਏ ਕਿਲੋ ਹੈ। ਇੱਕ ਟਾਈਮ ਦੀ ਜੇ 100 ਰੁਪਏ ਸਬਜ਼ੀ ਹੈਗੀ, ਜੇ ਦੋ ਟਾਈਮ ਬਣਾਏਗਾ ਤੇ 200 ਦੀ ਸਬਜ਼ੀ, ਮਜ਼ਦੂਰ ਬੰਦਾ ਤੇ ਸਬਜ਼ੀ ਬਣਾ ਹੀ ਨਹੀਂ ਸਕਦਾ।
ਸਿੱਧਾ ਸਿੱਧਾ ਅਸਰ ਪੈ ਰਿਹਾ ਲੋਕਾਂ ਦੀ ਜੇਬ ਤੇ।
ਸਿੱਧਾ ਸਿੱਧਾ ਅਸਰ ਲੋਕਾਂ ਦੀ ਜੇਬ ਵਿੱਚ ਪੈ ਰਿਹਾ। ਸਰਕਾਰ ਨੂੰ ਵੀ ਇਹਦੇ ਬਾਰੇ ਕੁਝ ਸੋਚਣਾ ਚਾਹੀਦਾ ਵੀ ਸਬਸਿਡੀ ਦੇ ਕੇ ਤੇ ਸਬਜ਼ੀ ਲੋਕਾਂ ਨੂੰ ਸਸਤੀ ਮਿਲੇ।
ਸਾਡੀ ਸਸਤੀ ਰਸੋਈ ਨੂੰ ਬਹੁਤ ਜ਼ਿਆਦਾ ਅਸਰ ਪੈ ਰਿਹਾ ਜੀ। ਮਹਿੰਗਾਈ ਜਿਹੜੀ, ਸਬਜ਼ੀ ਬਹੁਤ ਜ਼ਿਆਦਾ ਮਹਿੰਗੀ ਹੋ ਗਈ ਹੈ। ਅਸੀਂ ਪਹਿਲਾਂ ਇੱਕ ਦਾਲ ਬਣਾਉਂਦੇ ਸੀ, ਨਾਲ ਸੁੱਕੀ ਸਬਜ਼ੀ ਬਣਾਉਂਦੇ ਸੀ, ਲੇਕਿਨ ਜਦੋਂ ਦੀਆਂ ਸਬਜ਼ੀਆਂ ਮਹਿੰਗੀਆਂ ਹੋਈਆਂ ਨੇ, ਸਾਨੂੰ ਜ਼ਿਆਦਾਤਰ ਆਲੂ, ਤਰੀ ਵਾਲੇ ਆਲੂ ਬਣਾਉਣੇ ਪੈ ਰਹੇ ਨੇ ਜਾਂ ਦਹੀਂ ਵਾਲੇ ਆਲੂ ਬਣਾਉਣੇ ਪੈ ਰਹੇ ਨੇ। ਸਬਜ਼ੀ ਨੂੰ ਹੱਥ ਨਹੀਂ ਪੈ ਰਿਹਾ ਹੈਗਾ। ਇਸ ਵਾਸਤੇ ਅਸੀਂ ਮਜਬੂਰ ਹੋ ਕੇ ਇਹ ਚੀਜ਼ਾਂ ਕਰਦੇ ਹਾਂ।